ਜਗਰੂਪ ਰੂਪਾ ਦੇ ਭਰਾ ਜੁਗਰਾਜ ਸਿੰਘ ਦੇ ਕਤਲਕਾਂਡ ਮਾਮਲੇ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਦਵਿੰਦਰ ਬੰਬੀਹਾ ਗੈਂਗ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ ਔਰ ਬੰਬੀਹਾ ਗੈਂਗ ਨੇ ਜੋ ਜ਼ਿੰਮੇਵਾਰੀ ਲਈ ਹੈ, ਉਸ ਦੀ ਪੋਸਟ ਵੀ ਸਾਹਮਣੇ ਆਈ ਹੈ। ਹਾਲਾਂਕਿ Rozana Spokesman ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਇਸ ਪੋਸਟ ਦੇ ਵਿੱਚ ਸਿੱਧੇ ਤੌਰ ਤੇ ਜੱਗੂ ਭਗਵਾਨਪੁਰੀਆ ਕਨੈਕਸ਼ਨ ਸਾਹਮਣੇ ਆਇਆ ਹੈ। ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਸ਼ਾਮਲ ਸ਼ੂਟਰ ਜਗਰੂਪ ਰੂਪਾ ਦੇ ਭਰਾ ਜੁਗਰਾਜ ਸਿੰਘ ਦਾ ਅੱਜ ਕਤਲ ਹੋਇਆ। ਗੁਰੂ ਘਰ ਦੇ ਬਾਹਰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਸ ਨੂੰ ਉਤਾਰਿਆ ਗਿਆ, ਜਿਸ ਤੋਂ ਬਾਅਦ ਬੰਬੀਹਾ ਗੈਂਗ ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਔਰ ਇਹ ਕਿਹਾ ਜਾਂਦਾ ਹੈ ਕਿ ਮੈਂ ਡੋਨੀ ਬਲ ਮੁਹੱਬਤ ਰੰਧਾਵਾ ਔਰ ਕੌਸ਼ਲ ਚੌਧਰੀ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਲੈਂਦੇ ਆ, ਕਿਉਂਕਿ ਇਸ ਨੇ ਸਾਡੇ ਭਰਾ ਗੁਰਿਆਰ ਬਰਾੜ ਦੇ ਕਤਲ ਦੀ ਰੇਕੀ ਕਰਵਾਈ ਸੀ, ਇਸੇ ਕਾਰਨ ਇਸ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਕਤਲ ਇਸ ਕਤਲ ਨਾਲ ਕਿਵੇਂ ਕਨੈਕਸ਼ਨ ਕਰਦਾ, ਤੁਹਾਨੂੰ ਅਸੀਂ ਵਿਸਤਾਰ ਚ ਦੱਸਦੇ ਹਾਂ। ਜਦੋਂ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਕਤਲ ਹੁੰਦਾ, ਨਾਲ ਇੱਕ ਮੁੰਡੇ ਕਰਨ ਦਾ ਕਤਲ ਹੁੰਦਾ ਹੈ। ਕਰਨ ਤੇ ਵੀ ਇਹੀ ਇਲਜ਼ਾਮ ਲਾਏ ਗਏ ਸੀ ਕਿ ਉਸਨੇ ਜੋ ਰੇਕੀ ਕਰਵਾਈ ਸੀ ਗੋਰਾ ਬਰਿਆਰ ਦੇ ਕਤਲਕਾਂਡ ਦੇ ਵਿੱਚ। ਤਾਂ ਗੋਰਾ ਬਰਿਆਰ ਦੇ ਕਤਲਕਾਂਡ ਦੀ ਰੇਕੀ ਦੇ ਇਲਜ਼ਾਮ ਜੋ ਬੰਬੀਹਾ ਗੈਂਗ ਲਗਾ ਰਿਹਾ, ਉਹ ਜੁਗਰਾਜ ਸਿੰਘ ਤੇ ਲਾ ਰਿਹਾ ਹੈ। ਤਾਂ ਦੋਹਾਂ ਦਾ ਕਤਲਕਾਂਡ ਦਾ ਕਨੈਕਸ਼ਨ ਇਹ ਜੁੜਦਾ ਹੈ ਕਿ ਇਹ ਦੋਵੇਂ ਕਤਲਕਾਂਡ ਬੰਬੀਹਾ ਗੈਂਗ ਨੇ ਕਰਾਏ ਔਰ ਦਸ ਦਿਨਾਂ ਦੇ ਅੰਦਰ ਇਹ ਦੂਸਰਾ ਕਤਲ ਹੋਣਾ, ਦਸ ਪੰਦਰਾਂ ਦਿਨ ਦੇ ਅੰਦਰ ਬੰਬੀਹਾ ਗੈਂਗ ਦੇ ਵੱਲੋਂ ਇਹ ਜ਼ਿੰਮੇਵਾਰੀ ਲੈਣਾ ਵੱਡੇ ਸਵਾਲ ਖੜੇ ਕਰਦਾ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੰਬੀਹਾ ਗੈਂਗ ਨੇ ਜ਼ਿੰਮੇਵਾਰੀ ਲਈ ਹੈ।